ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸਮਾਂ ਉਹ ਹੜਾਂ ਦੀ ਪਰਕਰੋਪੀ ਚੱਲ ਰਹੀ ਹੈ ਸਾਰੇ ਇਸ ਪੰਜਾਬ ਦੇ ਵਸਦੀਕ ਜਿੱਥੇ-ਜਿੱਥੇ ਕਿਸੇ ਦੀ ਪਹੁੰਚ ਆ ਉਹ ਆਪਣੀ ਪਹੁੰਚ ਅਨਸਾਰ ਇਹਨਾਂ ਹੜਾਂ ਪੀੜਤਾਂ ਲਈ ਆਪਣੀ ਅਮਦਾਨ ਵੀ ਪਚਾਰ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਜਨਾ ਸਵਾਵਾ ਵਿੱਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਹਿੱਸਾ ਕਰ ਰਹੀਆਂ ਅੱਜ ਦਾ ਮੈਂ ਤੁਹਾਨੂੰ ਤਾਂ ਕਾਸ਼ ਦਿੱਤਾ ਮੈਂ ਚਾਹਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ ਕੋਈ ਬਿਵਾਦ ਦਾ ਮੁੱਦਾ ਉਠਿਆ ਜਾਵੇ ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ ਇੱਕ ਤਾਂ ਹੁੰਦਾ ਆਟੇ 'ਚ ਲੂਣ ਪਾਉਣਾ ਇੱਕ ਲੂਣ ਹੀ ਕੁੱਨ ਨਹੀਂ ਜਾ ਰਹੇ ਆ ਸਾਰੇ ਦਾ ਸਾਰਾ ਲੂਣ ਹੈ ਤੇ ਲੂਣ ਕਦੇ ਗੁੱਜਦਾ ਨਹੀਂ ਹੁੰਦਾ ਉਹ ਭਰਾਵੋ ਤੇ ਭੈਣੋ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਤੁਸੀਂ ਪ੍ਰਬੰਧ ਦੇ ਹਿੱਸਾ ਹੋ ਜਾਓ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਤੇ ਜੇ ਪਤਾ ਹੋਣ ਦੇ ਬਾਵਜੂਦ ਫੇਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗਮਰਾਹਕੁਨ ਗੱਲਾਂ ਦੱਸੀ ਜਾਈਏ ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ ਪਰ ਕੱਲ ਦਾ ਮੈਂ ਦੇਖ ਰਿਹਾ ਲਗਾਤਾਰ ਕੋਈ ਨਾ ਕੋਈ ਇਮੇਦਾ ਕੀਤਾ ਜਾ ਰਿਹਾ ਛੌਂਣੀ ਗੁਰਦਾਰਾ ਪ੍ਰਬੰਧ ਕਮੇਟੀ ਦੇ ਖਿਲਾਫ ਇੱਥੋਂ ਤੱਕ ਤੇ ਇੱਕ ਤਾਂ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਦਵੇੜ ਚ ਬੰਦੇ ਆ ਬਾਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਗੱਦ ਜਾ ਰਹੇ ਇੰਨਾ ਝੂਠ ਤੇ ਇੰਨਾ ਫਰੇਮ ਬਣ ਕੀਤਾ ਜਾ ਰਿਹਾ ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜਰੂਰ ਸਪਾਰਟ ਕਰਨਾ ਚਾਹੀਦਾ ਸਭ ਮੈਂ ਕੋਈ ਇਹਦਾ ਉਤਰਦਾਇਕ ਨਹੀਂ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਨਹੀਂ ਆ ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ ਜਨਤੀ ਸੇਵਾ ਮਿਲੀ ਆ ਕੁਝ ਪਛਤੀ ਕਰਨੇ ਦੇ ਰਿਹਾ ਮੈਂ ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਕਿ ਲੋਕਾਂ ਨੂੰ ਕਿਵੇਂ ਅੱਜ ਗਮਰਾਹ ਕੀਤਾ ਜਾ ਰਿਹਾ ਬੰਦਾ ਦਾ ਫਰਜ ਸੀ ਕਿ ਇਹ ਔਖੀ ਘੜੀਆਂ ਤੇ ਔਖੀ ਘੜੀ ਦੇ ਵਿੱਚ ਇੱਕ ਦੂਏ ਦਾ ਸਾਥ ਦਈਏ ਸਾਥ ਦੇਣ ਦੀ ਬਜਾਏ ਇਹ ਤੇ ਵਿਚਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ ਇਹਦੇ ਤੇ ਵੀ ਰਾਜਨੀਤੀ ਨੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਧੜਾ ਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਆ ਆਪਾਂ ਜਿਹੜੇ ਅੱਜ ਸਵਾਲ ਠਾ ਰਹੇ ਆ ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜਾਣ ਜਿਸ ਦਿਨ ਇਥੇ ਮੀਟਿੰਗ ਹੋਈ ਐ ਜੈਕਟਿਵ ਦੀ ਉਸ ਦਿਨ ਵਿੱਚ ਬੈਠਾ ਸੀ ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਣਾ ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ ਇਹਦਾ ਸਾਨੂੰ ਦੱਸਿਆ ਜਾਵੇ ਕਿ ਪੈਸੇ ਕਿੱਥੇ ਕਦੋਂ ਕਿਹੜੇ-ਕਿਹੜੇ ਆਈਟਮ ਦੇ ਖਰਚ ਹੋਏ ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਕਿ ਮੇਰੇ ਵੀਰ ਦਾ 49 ਤੱਕ ਦਾ ਖਾਤਾ ਮੇਰੇ ਕੋਲ ਪਿਆ ਕਿਉਂਕਿ ਮੈਂ ਵਿਸਰਾ ਨਹੀਂ ਦਿੰਦਾ ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ ਫਿਰ 31 ਤੋਂ 4 ਬੱਕ ਦੇ ਉਹ ਸਾਰੇ ਖਰਚਿਆਂ ਦਾ ਬੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨੇ ਫਿਰ ਕਰੇ ਮੈਂ ਤੇਨੂੰ ਛੋਟੇ ਵੀਰ ਕਹਿਣਾ ਚਾਹਣਾ ਉਹ ਨਸ਼ਰ ਤਾਂ ਮੈਂ ਪਰਸੋਂ ਜਿਲ੍ਹਾ ਐਗਜ਼ੈਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਬੇਰਵੇ ਸੀ 77,40,233 ਰੁਪਏ ਉਹ ਤਾਂ ਮੈਂ ਇਕੱਲੇ ਇਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ ਮੈਂ ਤੈਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਸਤਿਕਾਰਦੇ ਹਾਂ ਤੁਸੀਂ ਐਗਜ਼ੈਕਟਿਵ ਦੇ ਮੈਂਬਰ ਆਂ ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ ਤੇ ਇਹ ਜਿਹੜਾ ਮਤਾ ਸੀ ਇਹ ਪਿਛਲੀ ਪੋਸਟ ਕੀ ਹੋਈਗਾ ਨਹੀਂ ਕਿ ਉਹ ਘੜ ਦਿੱਤੇ ਜੋ ਹੁਣ ਤੱਕ ਖਰਚ ਹੋਇਆ ਸੀ ਇਹ ਸਾਡਾ ਲੀਗਲ ਪ੍ਰੋਸੈਸ ਆ ਉਹ ਪ੍ਰਮਾਨਗੀ ਦੀ ਆਸ ਤੋਂ ਬਾਅਦ ਆੰਤਰਿਕ ਕਮੇਟੀ ਨੇ ਉਹਦੀ ਪੁਸ਼ਟੀ ਕਰਨੀ ਉਹਦੀ ਤੇ ਪੁਸ਼ਟੀ ਹੋਈ ਆ ਤੇ ਮੈਂ ਮੀਡੀਆ ਵਾਲੇ ਸੱਜਣਾਂ ਨੂੰ ਵੀ ਕਹਿਣਾ ਚਾਹਉਣਾ ਠੀਕ ਆ ਤੁਹਾਡਾ ਇਹ ਕਾਰੋਬਾਰ ਨਾ ਮੈਂ ਕਹਿ ਲਵਾਂ ਤੁਹਾਡਾ ਇੱਕ ਹੱਕ ਆ ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ ਸਭ ਤੋਂ ਪਹਿਲਾਂ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ ਡਿਬੇਟਾਂ ਕਰਾਓ ਜੀ ਸਭ ਕੇ ਕਰਾਓ ਮੈਂ ਤੇਰੀ ਗੱਲ ਕਹੀ ਪਰ ਜਿਹੜਾ ਨੂਨ ਹੈ ਕੋਈ ਨਹੀਂ ਜਾਣਾ ਇਹ ਗੱਲ ਠੀਕ ਨਹੀਂ ਇਹ ਗੱਲ ਚੁੱਪ ਦੀ ਆ ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਹੈ ਛੋਟਾ ਪਿਆਰ ਸਤਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫੇਰ ਕੀ ਬੋਲ ਜਾਂਦਾ ਅੰਦਰ ਕੁਛ ਹੁੰਦਾ ਰੂਪ ਤੇ ਬਾਹਰ ਕੁਛ ਦਿਖਾ ਦਿੰਦਾ ਮੈਂ ਕੋਈ ਚਣੌਤੀ ਨਹੀਂ ਦੇ ਰਿਹਾ ਸਤਕਾਰ ਤੇ ਆ ਰਜੈਕਟਿਵ ਦਾ ਮੈਂਬਰ ਆ ਪੂਰਾ ਸਤਕਾਰ ਦੇਈਦਾ ਰਾਦਰ ਸਤਕਾਰ ਨਹੀਂ ਦੇਈਦਾ ਜਿੱਥੇ ਹੁੰਦਾ ਉਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਸ ਦਿਨ ਹੀ ਸਾਰੇ ਮੈਂ ਬੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਪਈ ਬੇਰਵੇ ਨਸ਼ਰ ਕਰੇ ਸ਼ੌਂ ਲਈ ਦਰਦਾਰਾ ਪ੍ਰਬੰਧ ਕਮੇਟੀ ਮੈਂ ਦਾ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੋਂ ਤੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ ਤੇ ਜਿਹੜੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਐਲੈਂਟੀ ਉਹਦੇ ਨਾਲ ਹਿੱਸੇ ਹੁੰਦੇ ਆ। ਤੋਂ ਇੱਕ ਦਾ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ। ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ, ਆਬਜੈਕਟਿਵ ਵੀ ਰਹੇ ਆ। ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼ੋਮਨੀ ਗੁਰਦਾਰੇ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼ੋਮਨੀ ਗੁਰਦਾਰੇ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ। ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨਸਾਰ ਸਾਰਾ ਕੰਮ ਚੱਲਦਾ। ਆ ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਬੇਰਬੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾਖੂਬੀ ਪੇਚ ਵੀ ਕੀਤਾ ਪ੍ਰੈਸ ਦੇ ਰੂਮਰ ਹੋ ਕੇ ਸਾਰੀ ਉਹਨੇ ਗੱਲ ਸਪੱਸ਼ਟ ਨਹੀਂ ਕੀਤੀ ਆ ਪਰ ਮੈਂ ਇਹ ਸਪੱਸ਼ਟ ਕਰਨੀ ਚਾਹਣਾ ਕਿ ਇੱਕ ਪੱਖੇ ਸਿਰਫ ਰਾਖੇ ਤੇ ਉਹਨੂੰ ਤੋੜ ਦਿੱਤਾ ਉੱਥੇ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ 3000 ਲੀਟਰ ਨਹੀਂ 2000 ਲੀਟਰ ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜੀ ਜਿਹੀ ਮਸਤੀਕ ਉਹਨਾਂ ਦੀ ਜਿਹੜਾ ਬਹੁਤ ਜ਼ੋਰ-ਜ਼ੋਰ ਨਾਲ ਕਹਿ ਰਹੇ 3000 ਲੀਟਰ ਦੇਤਾ ਫਲਾਣੇ ਦੇ ਕਹੇ ਉਹ 2000 ਲੀਟਰ ਦੀ ਪ੍ਰਵਾਨ ਤਿੰਨ ਪ੍ਰਵਾਨ ਦੀ 3000 ਦੀ ਹੋਈ 200 ਦੀ ਖਰਚ ਲਿਆ ਤੇ 1000 ਲੀਟਰ ਹਲੇ ਪਿਆ ਆ ਇੱਕ ਐਪਲੀਕੇਸ਼ਨ ਹੈ ਆ ਘੱਗਰ ਦਾ ਜਿਹੜਾ ਬੰਨ ਹੈ ਉਹਦੇ ਉੱਤੇ ਬੰਨ ਲੱਗ ਰਿਹਾ ਸੀ ਆ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ ਚਾਹੇ ਸ਼੍ਰੋਮਣੀ ਕਾਲੀ ਦਲ ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ ਮਦਦ ਕਰੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨੇ ਐਪਲੀਕੇਸ਼ਨ ਦਿੱਤੀ ਆ ਮੈਨੇਜਰ ਨੇ ਫੇਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ ਹੁੰਦੀ ਦਾ ਪ੍ਰਧਾਨ ਦੀ ਆਸਤ ਪ੍ਰਵਾਨਗੇ ਦੀ ਆਸ ਪਈ ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ ਉਹ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇੰਸਪੈਕਟਰ ਹੁੰਦਾ ਇੰਚਾਰਜ ਨਾਲ ਉਹਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰਸ ਆਗਾਂ ਦੀ ਹਾਜ਼ਰੀ ਚ ਆ ਫਿਰ ਉਹਨਾਂ ਨੇ 2000 ਲੀਟਰ ਦੀ ਸੀਜ਼ ਲਈ ਆ ਬਾਕਾਇਦਾ ਇਹ ਵੈਰੀਫਾਈ ਹੋਈ ਜਾਂਦੇ ਵਿੱਚ ਕੋਈ ਸ਼੍ਰੋਮਣੀ ਕਾਲੀਦਾਣਾ ਨਹੀਂ ਵਰਕਰ ਹੈਗਾ ਕੇਵਲ ਦਾ ਕੇਵਲ ਸ਼੍ਰੋਮਣੀ ਕੋਰ ਦਾ ਪ੍ਰਬੰਧਕ ਕਮੇਟੀ ਆ ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਆ ਪੈਟਰੋਲ ਪੰਪ ਦੀ ਰਸੀਦ ਆ 2000 ਲੀਟਰ ਦੀ 3000 ਲੀਟਰ ਨਹੀਂ ਫਿਰ ਉਹਨੇ ਜਿੱਥੇ ਜਿੱਥੇ ਥਾਹੋਂਕ ਦਾ ਹੀ ਵੰਡੇ ਆ ਆ ਆ ਉਹ ਡ్రਾਈਵਰ ਜਿਹਦੇ ਤੇ ਟਾਂਚੀ ਜਿਹੜੀ ਟਾਂਚੀ ਦੇ ਵਿੱਚ ਇਹ ਤੇਲ 2000 ਲੀਟਰ ਲੈ ਕੇ ਗਏ ਆ ਸਾਰੀਆਂ ਫੋਟੋ ਆ ਇਹਦੇ ਵਿੱਚ ਸਿਰਫ ਇੱਕ ਕੈਂਡਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਨ মিডিਏ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹਣਾ ਫਿਰ ਇਹ ਕਿੱਥੇ ਕਿੱਥੇ ਗਿਆ ਤੇਲ ਆ ਬੰਦੇ ਆ ਜਿਨ੍ਹਾਂ ਨੂੰ 200 ਲੀਟਰ 100 ਲੀਟਰ 50 ਲੀਟਰ ਇਹ ਸਾਰੇ ਨਾਲ ਨਾ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਲੰਬੜਦਾਰ ਬਗੈਦਾ ਹੁਣ ਮੈਂ ਪੁੱਛਣਾ ਚਾਹਣਾ ਕੀ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਨਾ ਕਰੇ ਕੀ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਾਹਿਬਾਨ ਤੁਹਾਡਾ ਵੀ ਤਾਂ ਫਰਜ਼ ਬਣਦਾ ਮੈਂ ਕਈ ਵਾਰੀ ਗੱਲਾਂ ਕੋਈ ਜਾਤੀ ਨਹੀਂ ਕਰਦਾ ਹੁੰਦਾ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਗਮਰਾ ਨਾ ਕਰੋ ਲੋੜ ਨਾ ਗੁੰਨਿਆ ਕਰੋ ਸ਼ਰੋਣੀ ਗੁਰਦੁਆਰਾ ਪਰਵਤਰ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਵੀ ਤੇ ਬਾਕੀ ਜੱਦਵੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾ ਦਾ ਵੀ ਹੈਰਾਨ ਆ ਸਾਡੇ ਸ਼੍ਰੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ ਇੱਕ ਇੱਕ ਮੁਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ ਕਿਹੜੇ 10 ਰੁਪਏ ਕਿਸ ਨੇ ਕੋਈ ਉਹਦੇ ਕੋਲ ਕਿਤੇ ਪਤਾ ਲੱਗਦਾ ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ 'ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਐਵੇਂ ਤੁਰਿਆ ਫਿਰਦਾ ਸਤਗੁਰ ਜੀ ਜਾਣੇ ਜਾਣਾ ਜਿੰਨੇ ਮੇਰੇ ਸਤਿਕਾਰਤ ਮੈਂਬਰ ਬੈਠੇ ਆ ਸਾਰਿਆਂ ਦਾ ਪੁਰ ਜੋਰ ਯਤਨ ਹੁੰਦਾ ਤੇ ਮੇਰਾ ਆਪਣੇ ਤੌਰ ਤੇ ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ ਗੁਰੂ ਸਾਹਿਬ ਜਾਣਦੇ ਆ ਅਪਮਾਨੀ ਹੋ ਕੇ ਨਹੀਂ ਕਹਿ ਰਿਹਾ ਮੈਂ ਬੜੇ ਦਾਵੇ ਨਾਲ ਇਹ ਗੱਲ ਕਹਿਣਾ ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ ਕੋਈ ਸ਼ੱਕ ਨਹੀਂ ਕਿਸੇ ਦੇ ਕੋ ਗਿੰਤੂ ਨਹੀਂ ਪਰ ਇੰਪਰੂਵਮੈਂਟ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਗੁਰੂ ਸਾਹਿਬ ਨੇ ਆਪ ਕਰਵਾਈ ਆ ਬੰਦੇ ਨਹੀਂ ਕਰਦੇ ਹੁੰਦੇ ਸਾਧਗੁਰੂ ਜੀ ਆਪ ਕਰਵਾਉਂਦੇ ਕੋ ਸਮਾਂ ਆਊਗਾ ਨਸ਼ਰ ਕਰਾਂਗੇ ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹਨਾ ਕਿ ਜਦੋਂ ਦੋ ਦੋ ਉਹਦੇ ਲੈ ਤੁਸੀਂ ਉਦੋਂ ਸ਼ੋਮਨੀ ਕਾਲੀਦਾਲ ਦੀ ਸਰਕਾਰ ਚ ਫਿਰ ਉਦੋਂ ਸ਼ੋਮਨੀ ਕਮੇਟੀ ਦੀ ਸੇਵਾ ਤੱਕ ਹੀ ਤੁਹਾਨੂੰ ਲੋਕਾਂ ਨੇ ਚੁਣਿਆ ਸੀ ਤੇ ਸਰਕਾਰ ਦੇ ਉਹਦੇ ਵੀ ਮੰਨ ਲੈ ਕਿਉਂ ਹੁਣ ਆਜੇ ਗੱਲਾਂ ਫਿਰ ਜਿਹੜਾ ਉਧਰ ਬਾਧੂ ਕਹਾਂਗਾ ਕਿ ਕੌੜੀਆਂ ਲੱਗਣ ਕਿਉਂ ਸੋ ਇਸ ਕਰਕੇ ਸਤਕਾਰਤ ਜਥੇਬੰਦੀ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ ਦਾ ਕਮਿਊਨਿਟੀ ਆ ਤੇ ਹੁਣ ਦਾ ਕਿਉਂਕਿ ਰੌਲਾ ਆਥਲੇ ਫਲਡਸ ਦਾ ਆ ਇਹਦੇ ਵਿੱਚ ਅਸੀਂ ਨਹੀਂ ਦੇਖਦੇ 크ਰਿਸਚੀਅਨ ਐ ਚ ਅਸੀਂ ਨਹੀਂ ਦੇਖਦੇ ਮੁ슬ਮਾਨ ਆ ਇਹ ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਆ ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮਗਰੀ ਵੀ ਤੇ ਉਹਦੇ ਨਾਲ ਦੇ ਨਾਲ ਫਿਰ ਉਦਾਂ ਜੇ ਕੋਈ ਲੰਗਰ ਪਾਣ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ ਸੋ ਮੈਂ ਅੱਜ ਇਸ ਕਰਕੇ ਚੀਚੇ ਤੌਰ ਤੇ ਆਇਆ ਸੀ ਜਿੱਥੇ ਕਿਤੇ ਵੀ ਅਸੀਂ ਅਮਦਦ ਦਿੰਨੇ ਆ ਉਥੇ ਮੈਂਬਰ ਸਹਿਬਾਨ ਤਸਦੀਕ ਕਰਦੇ ਨਾਲ ਮੈਂਬਰ ਸਹਿਬਾਨ ਜਾਂਦੇ ਆ। ਵੰਡਦੇ ਵੀ ਆ ਉਹ। ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ। ਸੋ ਮੈਂ ਕਹਿੰਨਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ। ਔਖੀ ਘੜੀ 'ਚ ਦੇਖੋ ਆ ਆ ਰਾਜਸਥਾਨ ਦੀ ਸੰਗਤ ਆ ਹੁਣ 5.5 ਲੱਖ ਰੁਪਈਆ ਇੱਕ ਜੁਪੀ ਦੀ ਸੰਗਤ ਆ ਪਹਿਲਾਂ ਵੀ ਦਿੱਤੇ ਆ ਤੇ ਹੁਣ ਅੱਜ ਵੀ ਉਹਨਾਂ ਨੇ ਵਾਰ ਆਏ ਪੈਸੇ ਦੇ। ਇਹ ਲੱਗਦੇ ਆ ਤੇ ਕਰਕੇ ਲੋਕ ਦੇ ਰਹੇ ਨਾ। ਤੇ ਜੇ ਭਈ ਫਿਰ ਆਪਾਂ ਚੌਹਲੇ ਪੇ ਪੰਜਾਬ ਵਸਦਾਂ ਗੁਰਾਂ ਦੇ ਨਾਂ ਤੇ ਫਿਰ ਆਪਾਂ ਅੱਜ ਐਵੇਂ ਦੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਸੰਸਥਾਵਾਂ ਦਾ ਵਕਾਰ ਥੱਲੇ ਜਾਵੇ ਜੇ ਮੈਂ ਕਿਸੇ ਸੰਸਥਾ ਦਾ ਮੈਂਬਰ ਆ ਜਾਂ ਮੈਂ ਪ੍ਰਧਾਨ ਆ ਜਾਂ ਮੈਂ ਮੁੱਖ ਸੇਵਾਦਾਰ ਆ ਤੇ ਮੈਂ ਹੀ ਸੰਸਥਾ ਨੂੰ ਡੁੱਬਣ ਲਾ ਪਾਉਂ ਤਾਂ ਮੈਨੂੰ ਤਾਂ ਲੋੜ ਹੀ ਨਹੀਂ ਹੁੰਦੀ ਸੋ ਇਹਦੇ ਵਿੱਚ ਰਾਜਨੀਤੀ ਨਾ ਕਰੋ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਭਈ ਆਹ ਹੋ ਰਿਹਾ ਆਹ ਹੋ ਰਿਹਾ ਮੈਂ ਕਈ ਵਾਰੀ ਸੈਂਪਲ ਪ੍ਰੋਪੋਜੀਸ਼ਨ ਕਰਦਾ ਹੁੰਨਾ ਵੀ ਜੇ ਤਾਂ ਇਧਰ ਲਈ ਲਾਈਨ 'ਚ ਖੜੇ ਹੋਈਏ ਤਾਂ ਫੇਰ ਗਰਦਾਰ ਮਾਰੀ ਦੇ ਲੈਂਡ ਟੱਪ ਗਏ ਉਹ ਕੈਰੈਕਟਰ ਨੂੰ ਪਤਾ ਨਹੀਂ ਕਿਹੜੇ ਆਪਾਂ ਰੂਪ 'ਤੇ ਲੈ ਜਾਂਦੇ ਕਹਿੰਦੇ ਜੀ ਇਹ ਤਾਂ ਹੁਣ ਸ਼ਹੀਦ ਆ ਤੁਸੀਂ ਸਾਡੇ ਭਰਾ ਆਂ ਸਤਿਕਾਰਯੋਗ ਆਂ ਭੈਣਾ ਆਂ ਸਤਿਕਾਰਯੋਗ ਆਂ ਸਤਿਕਾਰ ਦਿਓ ਤੇ ਸਤਿਕਾਰ ਲਵੋ ਮੇਰਾ ਕੋਈ ਪਰਪਜ ਕਿਸੇ ਨੂੰ ਡੈਮੇਜ ਕਰਨ ਦਾ ਨਹੀਂ ਮੈਂ ਕੇਵਲ ਤਾਂ ਕੇਵਲ ਇਹ ਗੱਲ ਸਪੱਸ਼ਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਇਹ ਨਾ ਹੋਵੇ ਲੋਕਾਂ ਦੀ ਪਤਾ ਨਹੀਂ ਲੁੱਟ ਮੱਚੀ ਆ ਹਰਜਿੰਦਰ ਸਿੰਘ ਧਾਮੀ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਮੈਂਬਰ ਕੋਈ ਲੁੱਟ ਨਹੀਂ ਕਦੇ ਵੀ ਤੇ ਪਰਮੇਸ਼ਰ ਐਵੇਂ ਦਾ ਸਮਾਪਨ ਨਾ ਲਿਆਵੇ ਜਿੱਦਾਂ ਦਾ ਸਮਾ ਆ ਜੀ ਹੱਥਾਂ ਭਾਵੇਂ ਮਟਾਲਵੇ ਸਤਿਗੁਰੂ ਜੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਕੋੜੇ ਬੋਲ ਬੋਲਣ ਦਾ ਆਦੀ ਨਹੀਂ ਆ ਸਮਾ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹਣਾ ਇਹ ਸਮੇਂ ਦੇ ਵਿੱਚ ਆਪਾਂ ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਭਾਲੀ-ਬਾਲ ਬਣੀਏ ਦਾ ਕਿ ਆਪਾਂ ਉਹ ਕਾਰਜ ਕਰੀਏ ਤੇ ਮੈਂ ਬੜਾ ਮੇਰਾ ਛੋਟਾ ਬੀਜਿਆ ਸਤਕਾਰ ਵੀ ਮੈਂ ਦਿੰਦਾ ਸਤਕਾਰ ਕਰਦਾ ਵੀ ਆ ਤੇ ਉਹਨੂੰ ਵੀ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਨਵਾਂ 55 ਨੰਬਰ ਮਤਾ ਸੀ ਉਹ ਸਿਰਫ ਪਿਛਲਿਆਂ ਦੀ ਪੁਸ਼ਟੀ ਕੀਤੀ ਨਵੇਂ ਅਧਿਕਾਰ ਨੇ ਕੋਈ ਵੀ ਸੱਤਰ ਕੋ ਦਾ ਅਧਿਕਾਰ ਪ੍ਰਧਾਨ ਆਗਿਆ ਕਰਦਾ ਤਾਂ ਉਹ ਗਾਂਹ ਆਗਿਆ ਕਰਦਾ ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਜਿਹੜੇ ਤੁਸੀਂ ਕਹਿੰਦੇ ਸੀ ਕਿ ਉਹ ਸਾਰੇ ਨਸ਼ਰ ਕਰੋ ਆ ਸਾਰੇ ਅੱਜ ਵੀ ਲਿਸਟ ਹੈਗੀ ਆ ਉਹ ਸਾਰੇ ਨਸ਼ਰ ਕਰਦੇ ਤੇ ਗਾਂਹ ਦੇ ਇਹਦਾ ਮੈਨੂੰ ਇਦਾਂ ਵੀ ਮਹਿਸੂਸ ਹੁੰਦਾ ਵੀ ਦੇਖੋ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤੇ ਆ ਕਿ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਭਾਈਵਾਲ ਬਣੇ ਤੇ ਉਹਦੇ ਲਈ 20 ਕਰੋੜ ਰੁਪਇਆ ਰਾਖਮਾ ਵੀ ਰੱਖਿਆ ਤੇ ਜੇ ਘਰ 'ਚ ਪੈਸੇ ਹੋਣਗੇ ਤਾਂ ਰਾਖਮੇ ਰੱਖ ਹੁੰਦੇ ਜੇ ਪੈਸੇ ਨਾ ਹੋਣ ਤਾਂ ਕਿੱਥੋਂ ਲਿਆਉਣੇ ਬੰਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਇਹ ਸਿਰਫ ਤੁਹਾਡੇ ਰੂਰ ਇਸ ਕਰਕੇ ਹੋਇਆ ਕਿ ਜਿਹੜੀ ਨਾਨਕਿਆਣਾ ਸਾਹਿਬ ਦੀ ਕਹਾਣੀ ਜੀ ਆਪਣੇ ਸੁਖਵੀਰ ਸਿੰਘ ਬਾਦਲ ਦੇ ਕਹੇ ਇਹਨਾਂ ਨੇ ਪੈਸੇ ਦੇ ਦਿੱਤੇ ਤੇਲ ਉਹ ਤੇ ਦੇ ਦਿੱਤਾ ਇਹ ਤੇਲ ਉਹਨੂੰ ਲੈ ਕੇ ਮੈਨੇਜਰ ਨੂੰ ਆਇਆ ਹੋਰ ਸਾਰਾ ਕੁਝ ਹੋਇਆ ਤੇ ਜਥੇਬੰਦੀ ਸਾਰੀਆਂ ਜਿਹੜੀਆਂ ਦੋ ਜਥੇਬੰਦੀਆਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਆਪ ਚੁਣ ਕੇ ਸਿੱਖ ਭੇਜਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਬਾਹਰ ਜਥੇਬੰਦੀ ਪੰਥ ਦੀ ਹੈ ਸੋ ਇਸ ਕਰਕੇ ਮੈਂ ਕੋਈ ਕਿਸੇ ਜਥੇਬੰਦੀ ਦਾ ਪੱਖ ਨਹੀਂ ਪੂਰਦਾ ਪੱਖ ਕਹਿਣ ਤੋਂ ਭਾਵ ਮੈਨੂੰ ਬਣਾਉਂਦਾ ਹੀ ਸ਼੍ਰੋਮਣੀ ਅਕਾਲੀ ਦਲ ਆ ਮੈਨੂੰ ਮੈਂਬਰ ਜਿਹੜੇ ਸ਼੍ਰੋਮਣੀ ਕਾਲੀ ਦਲ ਦੇ ਆ ਸਾਰੇ ਸਦਕਾਰ ਦੇ ਉਹ ਚੁਣਦੇ ਆ ਮੈਨੂੰ ਤੇ ਚੁਣਦੇ ਆ ਤੇ ਮੈਂ ਪਰ ਜਿਹੜੇ ਚੁਣਿਆ ਜਾਂਦਾ ਫਿਰ ਮੈਂ ਯਤਨ ਕਰਦਾ ਹੁੰਨਾ ਤੁਸੀਂ ਦੇਖਿਆ ਵੀ ਹੁਣ ਕਿ ਮੈਂ ਸਾਰਿਆਂ ਨੂੰ ਯਤਨ ਕਰਦਾ ਹੁੰਨਾ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਤੇ ਨਾਲ ਲੈ ਕੇ ਚੱਲਦਾ ਵੀ ਆ ਤੇ ਠੀਕ ਆ ਵੀ ਸ਼੍ਰੋਮਣੀ ਕਾਲੀ ਦਲ ਸਾਡੀ ਬਾਹਰ ਜਥੇਬੰਦੀ ਆ ਜਿਹਦੇ ਵਿੱਚ ਅਸੀਂ ਟਿਕਟਾਂ ਲੈ ਕੇ ਜਿੱਤ ਕੇ ਆਏ ਤੇ ਸਾਡਾ ਇਹ ਬਣਦਾ ਵੀ ਆ ਮੌਲਿਕ ਅਧਿਕਾਰ ਵੀ ਬਣਦਾ ਕਿ ਆਪਾਂ ਖੜੇ ਹੋਈਏ ਜਥੇਬੰਦੀ ਦੇ ਨਾਲ ਪਰ ਜਿਹੜੇ ਬਾਗ ਗਏ ਫਿਰ ਸਾਰਿਆਂ ਦੇ ਨਾਲ ਹੀ ਹੋ ਕੇ ਕੋਈ ਉੱਥੇ ਪਿੰਨ ਭੇਤ ਨਹੀਂਗਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਕਾਰਜ ਕਰਨ ਵਿੱਚ ਸਮਰੱਥਿਆ ਆਪ ਇਹ ਸਾਰੇ ਕਾਰਜ ਕਰਦੀ ਆ ਸ਼੍ਰੋਮਣੀ ਅਕਾਲੀ ਦਲ ਉਹ ਆਪਣੇ ਤੌਰ ਤੇ ਲੱਗਾ ਆ ਆਪਣੀ ਸੇਵਾ ਦੇ ਵਿੱਚ ਆਪਣਾ ਉਹ ਸਾਰਾ ਯੋਗਦਾਨ ਪਾ ਰਹੇ ਆ ਤੋਂ ਮੈਂ ਆਪਣੇ ਸਤਿਕਾਰਤ ਮੈਂਬਰ ਸਾਹਿਬਾਨ ਦਾ ਵੀ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕੋਈ ਔਖੀ ਸੌਖੀ ਗੱਲ ਕੋਈ ਕਈ ਵਾਰੀ ਬੰਦਾ ਤਾਫਸੀ ਵੱਧ ਬੋਲ ਜਾਂਦਾ ਮੈਂ ਖਿਮਾ ਵੀ ਚਾਹਣਾ ਫਿਰ ਨਿਮਰਤਾ ਸਾਥ ਇੱਕੋ ਹੀ ਬੇਨਤੀ ਕਰਨੀ ਚਾਹਣਾ ਇਹ ਸਮਾਂ ਬਿਵਾਦ ਚੱਕਣ ਦਾ ਨਹੀਂ ਬਿਵਾਦ ਚੱਕੋ ਮੈਂ ਜੀ ਆਇਆਂ ਕਹਿੰਦਾ ਮੇਰਾ ਸੁਭਾਅ ਆ ਜੇ ਮੈਨੂੰ ਕੋਈ ਜੇ ਮੇਰੇ ਤੋਂ ਨੌਕਰੀ ਵਿੱਚ ਚਾਰਟ ਅਸੈਪਟ ਕਰ ਲੈਂਦਾ ਤੁਸੀਂ ਦੇਖਦੇ ਵੀ ਹੋਵਗੇ ਪਰ ਨਜਾਇਜ਼ ਨਾ ਕਰੋ ਇਹ ਠੀਕ ਨਹੀਂ ਲੱਗਦੀ ਜੇਲੇ ਫਿਰ ਆਪਾਂ ਕੋਈ ਨਜਾਇਜ਼ ਗੱਲਾਂ ਬੋਲਦੇ ਆ ਉਹ ਫਿਰ ਉਹਨਾਂ ਦਾ ਸਪਸ਼ਟੀਕਰਨ ਵੀ ਦੇਣਾ ਪੈਂਦਾ ਸੋ ਤੁਹਾਡਾ ਸਾਰੇ মিডিਆ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਲੱਗਦਾ ਪਿਆ ਕਿ ਇਹ ਕਾਹਦੇ ਨਾਂ ਨਚੜਾ ਦਾ ਨੱਚੜ ਮੇਰਾ ਨਾ ਸੁਖ ਕਰਨਾ ਤਾਂ ਕਿ ਇਹਨੂੰ ਕੁਝ ਕਰਨ ਦੇਣਾ ਆਪਣੇ ਕੋ ਕੁਝ ਹੁੰਦਾ ਨਹੀਂ ਪਿਆ ਕਿ ਸ਼ਰੋਪਨੀ ਅਕਾਲੀ ਦਰ ਕਰਦਾ ਤਾਂ ਕਹਿ ਦਿੰਦੇ ਕੁਬੀਰ ਸਿੰਘ ਮਤਲ ਬੋਲੋ ਗੁਰਬਾਣੀ ਵੇਚ ਕੇ ਪੈਸੇ ਕਮਾਉਣ ਲੈਣੇ ਜੇ ਤੁਸੀਂ 20 ਕਰੋੜ ਦਾ ਬਜਟ ਰੱਖਿਆ ਤੇ ਇਹਨਾਂ ਨੇ ਗਵਾਧ ਪਾਣਾ ਸ਼ੁਰੂ ਕਰ ਦਿੱਤਾ ਕਿ ਸ਼ਰੋਪਨੀ ਅਕਾਲੀ ਦਰ ਕਹਿ ਦਿੰਦੇ ਮੰਨਿਆ ਜਾ ਰਿਹਾ ਕਿ ਲੱਗਦਾ ਨਹੀਂ ਕਿ ਇਹ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਇੱਕ ਗਲਤ ਤਰੀਕੇ ਨਾਲ ਕਰਦੇ ਨੇ ਸਾਰੇ ਉਹ ਜਿਹੜੇ ਬਸ ਹੋਏ ਨੇ ਦੇਖੋ ਤਿੰਨ ਤਰ੍ਹਾਂ ਦੀ ਸੇਵਾ ਹੁੰਦੀ ਤਨ ਮਨ ਤੇ ਧਨ ਕਈ ਲੋਕ ਮਨ ਨਾਲ ਸੇਵਾ ਕਰਦੇ ਕੀ ਕਰਦੇ ਆ ਚਾਰ ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰ ਦਿੰਦੇ ਪਾਤਸ਼ਾਹ ਜੀ ਸੁੱਖ ਸ਼ਾਂਤੀ ਬਖਸ਼ਾਈਂ ਕਈ ਤਨ ਦੀ ਸੇਵਾ ਕਰਦੇ ਆ ਰਾchn ਲੈ ਕੇ ਆਉਂਦੇ ਆ ਪਾਣੀਆਂ ਦੇ ਵਿੱਚ ਹੀ ਜਾਂਦੇ ਆ ਕਈ ਧਨ ਦੀ ਸੇਵਾ ਕਰਦੇ ਆ ਮੈਂ ਇਹੋ ਹੀ ਉਹ ਤੁਹਾਡੇ ਤੇ ਫੋਕਸ ਕਰਦਾ ਕਹਿੰਦੇ ਸਿਆਣੇ ਰੀਸ ਕਰ ਸਾੜਨਾ ਰੀਸ ਕਰਨੀ ਚਾਹੀਦੀ ਚੰਗੇ ਕਾਰਜ ਦੀ ਜੈਲਸੀ ਨਹੀਂ ਰੱਖਣੀ ਚਾਹੀਦੀ ਦੂਸਰੀ ਗੱਲ ਕੇ ਜਿਹੜੇ ਅੱਜ ਸਵਾਲ ਚੱਕ ਰਹੇ ਉਹਨਾਂ ਨੂੰ ਸਾਰਾ ਕੁਝ ਪਤਾ ਉਹ ਵਿਚੇ ਰਹੇ ਆ ਮੈਂ ਪਹਿਲਾਂ ਤਾਂ ਹੀ ਇਹ ਸਵਾਲ ਕੀਤਾ ਸੀ ਜੇ ਲੈਂਡ ਟੱਪ ਜਾਈਏ ਤੇ ਸ਼ਹੀਦ ਜੇ ਲੈਂਡ ਤੋਂ ਇਧਰ ਰਹੀਦਾ ਫੇਰ ਆਪਣੇ ਗਰਦਾਰ ਇਦਾਂ ਦੀਆਂ ਫਿਰਤਾਂ ਨਾ ਪਾਈਏ ਗੁਰੂ ਸਾਹਿਬ ਸਾਰਿਆਂ ਨੂੰ ਸਮਰਥ ਬਖਸ਼ ਕਰਨ ਐਸੋਕੇ ਸਮਝੇ ਇੱਕ ਦੂਦੀ ਮਦਦ ਕਰੀ। ਜੀ ਕੋਲ ਉਸ ਸਮੇਂ ਉਹ ਸੇ ਨਾਲ ਗਿਆ ਨਹੀਂ ਅਸੀਂ ਬੁੜਾਦੇ ਜਦੋਂ ਗੁਰਬਾਰੀ ਮੀਟਿੰਗ ਦੀ ਗੱਲ ਕਰਨ ਦੇ ਅਸੀਂ ਕਿਉਂਕਿ ਇੱਕ ਜਿਹੜਾ ਤਕਰੀਬਤ ਬਤਾਇਆ ਗਿਆ ਸੀ ਉਹਦੇ ਉੱਤੇ ਜੀ ਕੋਲ ਮਤਲਬ ਦੋ ਪਤਾਣੇ ਜੈਕੀ ਮੀਟਿੰਗ ਕਰਨ ਤੋਂ ਬਾਅਦ ਇਹ ਉਹਨਾਂ ਨੂੰ ਐਕਟੀਵੇਟ ਬਤਾਇਆ ਗਿਆ ਸੀ ਜਿਹੜਾ ਖੀਚੀ ਚੱਲਦੀ ਗੱਲ ਕਰਦੇ ਆ। ਦੇਖੋ ਮੈਂ ਬਾ ਮਰਤਪਾਲ ਜਿਆ ਇਹਨੂੰ ਚਾਹਦਾ ਨਹੀਂ ਦੁਬਾਰਾ ਦੁਬਾਰਾ ਕਰਾਂ। ਕਿਉਂਕਿ ਜਦੋਂ ਚੈਨਲ ਸ਼ੁਰੂ ਹੋਇਆ ਸੀ ਈਟੀਸੀ ਤੋਂ ਸ਼ੁਰੂ ਹੋਈ ਸੀ ਸ਼ੁਰੂਆਤ ਇਹਦੀ ਤੇ ਉਦੋਂ ਬੀਬੀ ਜੀ ਪ੍ਰਧਾਨ ਸਨ। ਤੇ ਆਪਾਂ ਨੂੰ ਇਹ ਵੀ ਪਤਾ ਭਈ ਆ ਸਾਡਾ YouTube YouTube ਚੈਨਲ ਲਾਂਚ ਕਰਨ ਤੋਂ ਪਹਿਲਾਂ ਸਾਡੇ ਐਜੂਕੇਸ਼ਨ ਆਧਾਰੇ ਨੂੰ ਲਗਭਗ 2 ਕਰੋੜ ਰੁਪਇਆ ਪੀटीसी ਵਾਲੇ ਆਦਾ ਕਰਦੇ ਸੀ ਉਹ ਹੁਣ ਨਹੀਂ ਪਹਿਲਾਂ ਦੀ ਗੱਲ ਆ ਹੁਣ ਜਦ ਤੋਂ ਅਸੀਂ ਆਪ ਦਾ ਲਾਂਚ ਕਰ ਲਿਆ ਆਪਣਾ YouTube ਚੈਨਲ ਚਲਾ ਲਿਆ ਤੇ ਬਹੁਤ ਆਤ ਜਿਹੜੀ ਹੁਣ ਉਹ ਵੀ ਦੇਖਦੀ YouTubers ਦੇ ਚਾਰ ਦੇ ਲੈਂਦੇ ਆ ਤੇ ਉਦੋਂ ਬੀਬੀ ਹੁਣ ਆਪ ਵੀ ਸਾਖ ਸਾਖਤ ਵਿੱਚ ਸਕੇ ਚਲੋ ਮੈਂ ਮੈਂ ਆਪਣੇ ਤੌਰ ਤੇ 14 ਨਹੀਂ ਕੋਈ ਨੂੰ ਕੋਈ ਐਵੇਂ ਦੀ ਗੱਲ ਕਰਾਂ ਸਤਿਕਾਰ ਦੇ ਆ ਸਾਰੇ ਆਗੂ ਜਿਹੜੇ ਇੱਧਰ ਹੋ ਜਾਣ ਮੈਂ ਕਿਹਾ ਉਹ ਫੇ ਆਪਣੇ ਧੰਗ ਦੇ ਨਾਲ ਜਾਣੇ ਜਾਂਦੇ ਆ ਪਰ ਚੁਗਵੀਆਂ ਗੱਲਾਂ ਨਾ ਕਰੀਏ ਐ ਸਮਝ ਐਟਲੀਸ ਨਾ ਕਰੀਏ ਇਹ ਸਮਾਂ ਦਾ ਦੁੱਖ ਬਣਾਉਣ ਦਾ ਆ ਦੁੱਖ ਦੇਣ ਦਾ ਨਹੀਂ ਧੰਨਵਾਦ